ਦਿੱਖੋ ਹੁਣੇ ਗੱਲ ਕਹੀ ਆ ਵੀ ਅਸੀਂ ਗਾਈਡੈਂਸ ਲੈਣੀ ਚਾਹੁੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਤੇ ਜਥੇਦਾਰ ਸਾਹਿਬ ਤੋਂ ਜਿਹੜਾ ਸਾਡਾ ਅਸੀਂ ਜਿਸ ਤੋਂ ਗਾਈਡੈਂਸ ਲੈਣੀ ਆ ਸਾਡੇ ਕੋਲ ਰਿਟਨ ਕਨਸਟੀਟਿਊਸ਼ਨ ਆ ਇੱਕ ਹੀ ਦੁਨੀਆ ਦੇ ਵਿੱਚ ਸਪਿਰਚੁਅਲ ਗ੍ਰੰਥ ਆ ਜਿਹੜਾ ਰਿਟਨ ਟਰੈਡੀਸ਼ਨ ਤੇ ਬੇਸਡ ਆ ਬਾਕੀ ਦੁਨੀਆ ਦੇ ਸਾਰੇ ਜਿਹੜੇ ਸਪਿਰਚੁਅਲ ਗ੍ਰੰਥ ਹੈਗੇ ਆ ਕਿਸੇ ਵੀ ਧਰਮ ਦੇ ਹੋਣ ਕਿਸੇ ਸੈਕਟ ਦੇ ਹੋਣ ਕਿਸੇ ਸਬਸੈਕਟ ਦੇ ਹੋਣ ਔਰਲ tradiition ਤੇ ਬੇਸਡ ਹੈਗੀ ਹੈ ਸੋ ਜੇ ਅਸੀਂ ਗਾਈਡੈਂਸ ਲੈਣੀ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲੈਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੀ ਪੋਜੀਸ਼ਨ ਆ ਜੋ ਕੁਝ ਹੋਤੇ ਹੋ ਰਿਹਾ ਹੁਣ ਦੇਖੋ ਕੀ ਗੱਲ ਆ ਪ੍ਰਾਨ ਪ੍ਰਤੀਸ਼ਾ ਲਫਜ਼ ਹੋ ਰਿਹਾ ਪ੍ਰਾਨ ਤੋਂ ਮਤਲਬ ਆਈਡਲ ਪ੍ਰਤੀਸ਼ਾ ਤੋਂ ਮਤਲਬ ਉਹਦੀ ਇਨਸਟਾਲੇਸ਼ਨ ਉਹਨੂੰ ਉਹਨਾਂ ਨੇ ਉੱਥੇ ਬਰਜਮਾਨ ਕਰਨਾ ਬਰਜਮਾਨ ਤੁਸੀਂ ਹਿੰਦੀ ਦਾ ਲੱਗਦਾ ਬਸ ਕਹਿ ਲਓ ਤੋ ਇੱਕ ਆਈਡਲ ਨੂੰ ਉੱਥੇ ਬਰਜਮਾਨ ਕਰਨਾ ਇਹ ਉਹ ਇਵੈਂਟ ਹੈਗੀ ਹੈ ਹੁਣ ਉਸ ਇਵੈਂਟ ਤੇ ਹਿੰਦੂਆਂ ਦੇ ਵਿੱਚ ਧਰਮਾਚਾਰੀਆ ਜਿਹੜੇ ਲੋਕ ਆ ਜਾਂ ਦੂਸਰੇ ਜਿਹੜੇ ਸੈਕਟਸ ਨੂੰ ਸਬਸੈਕਟਸ ਨੂੰ ਰਿਪਰੈਜ਼ੈਂਟ ਕਰਦੇ ਆ ਉਹਨਾਂ ਚ ਆਪਸ ਦੇ ਵਿੱਚ ਕਨਫਲਿਕਟ ਤੇ ਕਲੈਸ਼ਸ ਹੈਗੇ ਆ ਜਿਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਨਹੀਂ ਹੁਣ ਇੱਥੇ ਕੁਸਚਨ ਇਹ ਆ ਕੀ ਸਿੱਖਿਜ਼ਮ ਪਹਿਲੀ ਗੱਲ ਤਾਂ ਆਈਡਲ ਵਰਸ਼ਿਪ ਨੂੰ ਮੰਨਦਾ ਜਾਂ ਨਹੀਂ ਮੰਨਦਾ ਸਿੱਖੀਸਮ ਦੇ ਵਿੱਚ ਆਈਡਲ ਵਰਸ਼ਪ ਦੀ ਕੋਈ ਜਗ੍ਹਾ ਨਹੀਂ ਅਸੀਂ ਆਈਡਲ ਬ੍ਰੇਕਰ ਆ ਅਸੀਂ ਜਿਹੜੇ ਆਈਡਲ ਤੋੜਨ ਵਾਲੇ ਆ ਨਾ ਕਿ ਉਹਨਾਂ ਨੂੰ ਵਰਸ਼ਪ ਕਰਨ ਵਾਲੇ ਤੋਂ ਮੈਂ ਹੁਣ ਇੱਥੇ ਥੋੜੀ ਜੀ ਗੁਸਤਾਖੀ ਕਰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਜਿਹੜਾ 1136 ਪੰਨੇ ਦੇ ਉੱਤੇ ਮਹਾਰਾਜ ਨੇ ਕੁਝ ਲਿਖਿਆ ਡਿਫਾਈਨ ਕੀਤਾ ਕਲੈਰਿਟੀ ਨਾਲ ਕੀਤਾ ਜਿਸ ਨੂੰ ਕੋਈ ਸਿੱਖ ਨਾ ਕੋਈ ਜਿੱਥੇਦਾਰ ਨਾ ਕੋਈ ਸ਼ਰਮ ਨਹੀਂ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਨਾ ਕੋਈ ਹੋਰ ਜਿੱਥੇ ਬੰਦੀ ਉਸ ਦੇ ਉੱਤੇ ਉਸ ਨੂੰ ਕੋਈ ਕਨਟਰਡਿਕਟ ਕਰ ਸਕਦੀ ਹੈ ਬਸ ਵੀ ਹੈਵ ਟੂ ਬੀ obedient ਟੂ that ਕੀ ਕਹਿ ਰਹੇ ਆ 1136 ਪੰਨਾ ਵਰਤਨ ਨਾ ਮੈਂ ਰਮਦਾਨਾ ਨਾ ਮੈਂ ਵਰਤ ਰੱਖਦਾ ਨਾ ਰਮਦਾਨਾ ਮੁਸਲਮਾਨਾ ਵਾਲਾ ਇਸ ਸੇਵੀ ਜੋ ਰੱਖੇ ਨਿਦਾਨਾ ਪਰਮਾਤਮਾ ਇੱਕੋ ਹੈ ਉਸ ਨੂੰ ਮੈਂ ਐਡਰੈਸ ਕਰ ਰਿਹਾ ਇੱਕ ਗੁਸਾਈ ਅੱਲਾ ਮੇਰਾ ਹਿੰਦੂ ਤੁਰਕ ਦੋਹਾਂ ਨਵੇੜਾ ਇੱਕ ਗੁਸਾਈਆ ਮੇਰਾ ਮੇਰਾ ਦੋਨਾਂ ਨਾਲ ਨਵੇੜਾ ਹੋ ਚੁੱਕਿਆ ਕੀ ਕਹਰੇ ਮਹਾਰਾਜ ਹਿੰਦੂ ਤੁਰਕ ਦੋਹਾਂ ਨਵੇੜਾ ਹਿੰਦੂਆਂ ਨੂੰ ਤੁਰਕ ਮੁਸਲਮਾਨਾਂ ਨੂੰ ਐਡਰੈਸ ਕਰ ਰਹੇ ਦੋਨਾਂ ਨਾਲ ਮੇਰਾ ਨਵੇੜਾ ਹੋ ਚੁੱਕਿਆ ਹੱਜ ਕਾਬੇ ਜਾਉ ਨਾ ਤੀਰਥ ਪੂਜਾ ਨਾ ਹੱਜਾਂ ਚ ਜਨਾ ਨਾ ਤੀਰਥਾਂ ਤੇ ਤੀਰਥਾ ਹਿੰਦੂਆਂ ਦਾ ਤੀਰਥ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਸਾਡਾ ਕੋਈ ਤੱਲਕ ਨਹੀਂ ਸਾਨੂੰ ਗੁਰੂ ਮਹਾਰਾਜ ਦਾ ਆਦੇਸ਼ ਹੈ ਜਿਸ ਨੂੰ ਕੋਈ ਸਿੱਖ ਕਿਸੇ ਪੋਜੀਸ਼ਨ ਤੇ ਉੱਤੇ ਹੋਵੇ ਉਹ ਇਸ ਨੂੰ ਡਿਸੋਬੇ ਨਹੀਂ ਕਰ ਸਕਦਾ ਉਹ ਇਸ ਦੇ ਉੱਤੇ ਕਿੰਤੂ ਪਰੰਤੂ ਕਰ ਹੀ ਨਹੀਂ ਸਕਦਾ ਅੱਗੇ ਕੀ ਹੈ ਇਹ ਕਿਸੇ ਵੀ ਅਵਰਨਾ ਦੂਜਾ ਇੱਕੋ ਰੱਬ ਹੋਰ ਦੂਜੇ ਦੀ ਅਸੀਂ ਗੱਲੇ ਨਹੀਂ ਕਰਦੇ ਅੱਗੇ ਕੀ ਆ ਪੂਜਾ ਕਰੋਨਾ ਨਿਵਾਜ ਗੁਜਾਰੂ ਉੱਥੇ ਕੀ ਹੋਣੀ ਹੈ ਕੀ ਹੋਣਾ ਉੱਥੇ ਬਾਈਤਰੀ ਪੂਜਾ ਹੋਣੀ ਹੈ ਨਾ ਸਾਡੇ ਪੂਜਾ ਕਰਨ ਨਾਲ ਕੋਈ ਲੈਣਾ ਦੇਣਾ ਨਹੀਂ ਅਸੀਂ ਪੂਜਾ 'ਚ ਵਿਸ਼ਵਾਸ ਨਹੀਂ ਰੱਖਦੇ ਸਮਝੇ ਕਿ ਨਹੀਂ ਇੱਕ ਨਿਰੰਕਾਰ ਰਲ ਹਿਰਦੇ ਨਮਸਕਾਰੂ ਨਾਹਮ ਹਿੰਦੂ ਨਾ ਮੁਸਲਮਾਨ ਦੇਖੋ ਕਿੰਨੀ ਕਲੈਰਿਟੀ ਹੈ ਔਰ ਉਸ ਤੋਂ ਅੱਗੇ ਕਿ ਅੱਲਾ ਰਾਮ ਕੇ ਪਿੰਡ ਭਰਾ ਹੁਣ ਇਸ ਇੰਨੇ ਛੋਟੇ ਸ਼ਬਦਾਂ ਦੇ ਵਿੱਚ ਮੈਂ ਕਹਿੰਦਾ ਦੁਨੀਆ ਦਾ ਵੱਡੇ ਤੋਂ ਵੱਡਾ ਵਿਦਵਾਨ ਹੋਵੇ ਵੱਡੇ ਤੋਂ ਵੱਡਾ ਲੇਖਕ ਹੋਵੇ ਵੱਡੇ ਤੋਂ ਵੱਡਾ ਚਿੰਤਕ ਹੋਵੇ ਇੰਨੀ ਪ੍ਰੈਸੀਜਨ ਦੇ ਨਾਲ ਇੰਨੇ ਛੋਟੇ ਸ਼ਬਦਾਂ ਵਿੱਚ ਸਾਰੀਆਂ ਗੱਲਾਂ ਕਹਿ ਨਹੀਂ ਸਕਦਾ ਹੁਣ ਮੈਨੂੰ ਦੱਸੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ 1136 ਪੰਨੇ ਦੇ ਉੱਤੇ ਇਹ ਸ਼ਬਦ 19 ਪਾਸਾ ਦੇ ਲਿਖਿਆ। ਤਾਂ ਕੀ ਅਸੀਂ ਇਸ ਨੂੰ ਉਬੇ ਕਰੀਏ? ਜਾਂ ਕੋਈ ਜਥੇਦਾਰ ਜਾਂ ਕੋਈ ਹੋਰ ਕੋਈ ਵੀ ਬੰਦਾ ਕਹਿਣ ਵਾਲਾ ਸਾਡਾ ਇਸ ਗੱਲ ਦੇ ਨਾਲ ਇਹ ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ। ਇਹ ਵੀ ਯਰਸ ਜੇ ਅਸੀਂ ਸਿੱਖ ਨਹੀਂ ਹਾਂ। ਜੇ ਅਸੀਂ ਸਿੱਖੀ ਤੋਂ ਮੁਨਕਰ ਜੇ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਗੁਰੂਆਂ ਤੋਂ ਮੁਨਕਰ ਤਾਂ ਜੋ ਮਰਜ਼ੀ ਤੁਸੀਂ ਜਾਓ। ਜਿਹੜੇ ਉੱਥੇ ਜਾ ਰਹੇ ਹੈ। ਸਿੱਖੀ ਪਹਿਰਾਵੇ ਵਿੱਚ ਜਾ ਰਹੇ ਉਹ ਸਿੱਖ ਨਹੀਂ ਹੈ ਇਹਨ ਅਕੋਰਡੈਂਸ ਵਿਦ ਥਿਸ ਡਿਕਟੇਸ਼ਨ ਜਿਹੜੀ ਗੁਰੂ ਡਿਕਟੇਟ ਦੇ ਰਿਹਾ ਉਸ ਦੇ ਮੁਤਾਬਕ ਉਹ ਸਿੱਖ ਨਹੀਂ ਹੈਗੀ ਉਹ ਉਹਨਾਂ ਦਾ ਪਹਿਰਾਵਾ ਕੋਈ ਵੀ ਹੋ ਸਕਦਾ ਤੋਂ ਇਸ ਕਰਕੇ ਸਾਡਾ ਉਸ ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਅਸੀਂ ਉਸ ਦੇ ਵਿੱਚ ਸ਼ਾਮਲ ਹੋ ਹੀ ਨਹੀਂ ਸਕਦੇ ਸਾਡੀ ਉਸ ਦੇ ਨਾਲ ਕੋਈ ਕਿਸੇ ਕਿਸਮ ਦਾ ਰਿਲੇਸ਼ਨਸ਼ਿਪ ਐਸਟੈਬਲਿਸ਼ ਨਹੀਂ ਹੋ ਸਕਦਾ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਉਸ ਨੂੰ ਆਪਣਾ ਲਿਵਿੰਗ ਕਾਰਪੋਰੇਟ ਗੁਰੂ ਮੰਨਦੇ ਚੋਂਦਾ ਜਾਗਦਾ ਸਾਖਸ਼ਾਤ ਗੁਰੂ ਹੈ ਤੋ ਉਸ ਜੇ ਜਿਉਂਦਾ ਜਾ ਹੁਣ ਇੱਥੇ ਕੀ ਝਗੜਾ ਕੀ ਆ ਜੋ ਜੋ ਮੈਂ ਸਮਝ ਸਕਿਆ ਗੱਲ ਹੈਗੀ ਆ ਜਿਹੜਾ ਉੱਥੇ ਚੜਾਵਾ ਚੜਿਆ ਰੌਲਾ ਹੈਗਾ ਪੈਸੇ ਦਾ ਮੈਂ ਤੁਹਾਨੂੰ ਸੱਚੀ ਗੱਲ ਦੱਸ ਦੋਨੇ ਤਰ੍ਹਾਂ ਪਹਿਲਾਂ ਕੀ ਸੀ ਜਿਹੜੇ ਸ਼ੰਕਰ ਆਚਾਰੀਆ ਜੀ ਕਹਿ ਰਹੇ ਆ ਮੇਰਾ ਉਹਨਾਂ ਨਾਲ ਕੋਈ ਮਤਭੇਦ ਨਹੀਂ ਮੈਂ ਤਾਂ ਉਹ ਦੱਸ ਰਿਹਾ ਆਈ ਏਮ ਟ੍ਰਾਈਂਗ ਟੂ ਐਕਸਪਲੇਨ ਐਂਡ ਅੰਡਰਸਟੈਂਡ ਐਂਡ ਟ੍ਰਾਈਂਗ ਟੂ ਕਮਿਊਨੀਕੇਟ ਵਿਦ ਯੂ ਇਨ ਸਿੰਪਲਰ ਵਰਡਸ ਉਹ ਕੀ ਕਹਿ ਰਹੇ ਆ ਵੀ ਪਹਿਲਾਂ ਇੱਕ ਟਰਸ ਸੀ ਉਹ ਟਰਸ ਜਿਹੜਾ ਸੀ ਉਹ ਦਾਨ ਲੈ ਰਿਹਾ ਸੀ ਲੋਕਾਂ ਤੋਂ ਉਹ ਟਰਸ ਨੂੰ ਭੰਗ ਕਰਕੇ ਮੋਦੀ ਸਾਹਿਬ ਨੇ ਦੂਜਾ ਟਰਸਟ ਬਣਾਤਾ ਉਹ ਮਤਲਬ ਉਹ ਟਰਸਟ ਦੇ ਜਿਹੜੇ ਸ਼ੰਕਰਚਾਰੀਆਂ ਦੇ ਹਨ ਕਿੰਨੇ ਵੱਡੇ ਵਿਦਵਾਨ ਹੋ ਪਰ ਜੋ ਉਹਨਾਂ ਦੀ ਕਮਿਊਨੀਕੇਸ਼ਨ ਆਈ ਆ ਉਸ ਤੋਂ ਕਲੀਅਰਲੀ ਐਸਟੈਬਲਿਸ਼ ਹੋ ਰਿਹਾ ਵੀ ਉਹਨਾਂ ਦਾ ਇੰਟਰਸਟ ਪੈਸੇ ਨਾਲ ਉਹਨਾਂ ਦਾ ਇੰਟਰਸਟ ਜਿਹੜਾ ਝੜਾਵਾ ਚੜਿਆ ਜਾਂ ਜੋ ਉਥੋਂ ਦਾਨਪੂਰਨ ਹੋਇਆ ਜੋ ਪੈਸਾ ਇਕੱਠਾ ਹੋਇਆ ਦੂਜੇ ਪਾਸੇ ਕੀ ਹੈ ਜਿਹੜਾ ਮੋਦੀ ਸਾਹਿਬ ਦਾ ਕਾਰਨਕੁਨ ਕੀ ਉਹਦਾ ਨਾਮਾ ਚੰਪਤਰਾਏ ਉਹ ਟਰਸਟ ਦਾ ਚੀਫ ਆ ਚੰਪਤ ਰਾਏ ਤੇ ਬਹੁਤ ਪਹਿਲਾਂ ਬੜੇ سنگੀਨ ਇਲਜ਼ਾਮ ਲੱਗੇ ਕਿ ਉਸ ਨੇ ਉੱਥੇ ਦੀ ਪ੍ਰਾਪਰਟੀ ਦੇ ਬਹੁਤ ਵੱਡੇ ਵੱਡੇ ਹਜ਼ਾਰਾਂ ਕਰੋੜਾਂ ਦੇ ਕਪਲੇ ਕੀਤੇ ਕਪਲੇ ਕੀਤੇ ਸਸਤੀ ਜ਼ਮੀਨ ਲੈ ਕੇ ਉਸ ਨੂੰ ਬਹੁਤ ਮਹਿੰਗੇ ਪਾਹਚ ਉਹਦੀ ਡਿਟੇਲ ਮੈਂ ਨਹੀਂ ਜਾਣਾ ਚਾਹੁੰਦਾ ਕਿਉਂਕਿ ਉਹ ਤਾਂ ਉਹਨਾਂ ਦਾ ਮਸਲਾ ਹੈ ਸਾਡਾ ਇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਨਾ ਅਸੀਂ ਦਾਣ ਦਿੱਤਾ ਨਾ ਅਸੀਂ ਦਾਣ ਦੇ ਵਿੱਚ ਇਨਵੋਲਡ ਨਾ ਸਾਡਾ ਦਾਣ ਦੇ ਨਾਲ ਕੋਈ ਕਿਸੇ ਕਿਸਮ ਦਾ ਡਿਸਪਿਊਟ ਹੈ ਸਾਡਾ ਸਿਧਾਂਤਿਕ ਕਨਫਲਿਕਟ ਤੇ ਕਲੈਸ਼ ਤੇ ਕਨਟਰਡਿਕਸ਼ਨ ਵੀ ਆਰ ਅਪੋਜ਼ਡ ਟੂ ਦੈਟ ਸਿਸਟਮ ਨਾਟ ਡਿਸਿਮਿਲਰ ਜੇ ਡਿਸਿਮਿਲਰਿਟੀ ਹੋਵੇ ਤਾਂ ਤਾਂ ਕੋਈ ਗੁੰਜਾਇਸ਼ ਹੋ ਸਕਦੀ ਹੈ ਅਸੀਂ ਤਾਂ ਟੂਟਲੀ ਆਪੋਜ਼ਿਟ ਹਾਊਸ ਦੇ ਨਾਲ ਸਮਝੇ ਕਿ ਨਹੀਂ ਤੋਂ ਇਸ ਕਰਕੇ ਉੱਥੇ ਜਾਣਾ ਤੇ ਫਿਰ ਇਸ ਉਲਜਨ ਚ ਅਸੀਂ ਕਿਉਂ ਪਈਏ ਉਹਨਾਂ ਦਾ ਆਪਸ ਵਿੱਚ ਝਗੜਾ ਹੈ ਸਨਾਤਨ ਹਿੰਦੂਇਜ਼ਮ ਦੀ ਕੀ ਡੈਫੀਨੇਸ਼ਨ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸ਼ੰਕਰਚਾਰੀਆਜ਼ ਨੂੰ ਇਨਵੋਲਵ ਕਰਨਾ ਕਿਸ ਤਰੀਕੇ ਨਾਲ ਸ਼ੰਕਰਚਾਰੀਆਜ਼ ਨੂੰ ਬਾਹਰ ਕੱਢਣਾ ਕਿਸ ਤਰੀਕੇ ਦੇ ਨਾਲ ਆ ਜਿਹੜਾ ਦੂਸਰਾ ਆਦਮੀ ਆ ਉਸ ਦੀ ਤੁਸੀਂ ਜੋ ਇੰਟਰਪ੍ਰੀਟੇਸ਼ਨ ਆ ਉਸ ਨੂੰ ਮੰਨਣਾ ਤੋਂ ਉਹ ਤਾਂ ਗੱਲ ਇੱਥੇ ਤੱਕ ਚਲੀ ਗਈ ਕਿ ਜਿਹੜਾ ਉਹ ਹੈ ਬੰਦਾ ਉਹ ਤਾਂ ਇਹ ਕਹਿ ਰਿਹਾ ਵੀ ਚੰਪਤ ਰਾਏ ਤਾਂ ਇਹ ਕਹਿ ਰਿਹਾ ਵੀ ਜਿਹੜੇ ਮੋਦੀ ਜੀ ਆ ਉਹ ਫਲਾਣੇ ਭਗਵਾਨ ਦੀ ਇਨਕਾਰਨੇਸ਼ਨ ਆ ਸਾਡਾ ਇਨਕਾਰਨੇਸ਼ਨ ਦੇ ਨਾਲ ਕੋਈ ਮਤਲਬ ਨਹੀਂ ਹੈ ਮਾਫ ਕਰਨਾ ਵੀ ਆਰ ਡੈਡ ਅਗੇਂਸਟ ਇਨਕਾਰਨੇਸ਼ਨ ਸਾਡਾ ਪੈਗੰਬਰ ਪ੍ਰੋਫਿਟ ਹੈ ਸਮਝਦੇ ਕਿ ਨਹੀਂ ਪ੍ਰੋਫਿਟ ਤੋਂ ਉੱਪਰ ਸਾਡੇ ਕੋਲ ਲਿਵਿੰਗ ਕਾਰਪੋਰੇਟ ਗੁਰੂ ਹੈ ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਅਸੀਂ ਜੋ ਵੀ ਸਮੱਸਿਆ ਸਾਡੀਆਂ ਆਉਂਦੀਆਂ ਡੇ ਟੂ ਡੇ ਅਸੀਂ ਕੀ ਅਸੀਂ ਉਸ ਦੇ ਨਾਲ ਆਪਣੀ ਜ਼ਿੰਦਗੀ ਨੂੰ ਢਾਲਣਾ ਕੀ ਖਾਣਾ ਕੀ ਪੀਣਾ ਕਿੰਨਾ ਸੋਹਣਾ ਕਿੰਨਾ ਜੋ ਵੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਉਹ ਮਹਾਰਾਜ ਨੇ ਉਹਦੇ ਵਿੱਚ ਸਾਰੀ ਚੀਜ਼ ਵਿਦ ਪ੍ਰੈਸੀਸ਼ਨ ਐਂਡ ਵਿਦ ਕਲੈਰਿਟੀ ਵਿਦ ਨੋ ਐਮਬਿਗਿਟੀ ਕੋਈ ਐਮਬਿਗਿਟੀ ਹੈ ਹੀ ਨਹੀਂ ਤੋ ਅਸੀਂ ਖਾਮ ਖਾਮ ਐਮਬਿਗਿਟੀ ਆਪ ਕਰੀਏਟ ਕਰ ਰਹੇ ਹਾਂ ਕਿਉਂ ਕਰ ਰਹੇ ਹਾਂ ਕੀ ਜ਼ਰੂਰਤ ਹੈ ਕਿਉਂ ਅਸੀਂ ਪੁੱਛ ਰਹੇ ਹਾਂ ਮਾਫ ਕਰਨਾ ਮੈਂ ਇਸ ਗੱਲ ਦੇ ਖਿਲਾਫ ਹਾਂ ਕਿ ਉਹਨਾਂ ਨੂੰ ਪੁੱਛਿਆ ਜਾਵੇ ਕਿਉਂ ਪੁੱਛਿਆ ਜਾਵੇ ਤੁਹਾਡੇ ਕੋਲ ਜੁੰਦਾ ਜਾਗਦਾ ਗੁਰੂ ਪਿਆ ਉਨੇ ਖੋਲ ਲੋ ਉਹਨੂੰ ਪੜ੍ਹ ਲਓ ਨਹੀਂ ਪੜ੍ਹ ਨਹੀਂ ਸਮਝ ਆਉਂਦੀ ਕਿਸੇ ਹੋਰ ਗਿਆਨੀ ਤੋਂ ਬੁੱਧੀਮਾਨੀ ਤੋਂ ਬੁੱਧੀਮਾਨ ਤੋਂ ਪੁੱਛ ਲੋ ਪਾਈਏ ਦਾ ਕੀ ਮਤਲਬ ਤਾਂ ਇਸ ਕਰਕੇ ਇਹ ਬਹਿਸ ਬਿਲਕੁਲ ਇਹਦੀ ਕੋਈ ਗੁੰਜਾਇਸ਼ ਨਹੀਂ ਕੋਈ ਇਸ ਦੇ ਵਿੱਚ ਐਮਬਿਗਿਟੀ ਨਹੀਂ ਹੈ ਕੋਈ ਇਸ ਦੇ ਵਿੱਚ ਕਨਫਿਊਜ਼ਨ ਨਹੀਂ ਹੈ ਕੋਈ ਇਸ ਦੇ ਵਿੱਚ ਕੰਟਰਡਿਕਸ਼ਨ ਨਹੀਂ ਹੈ ਸਿੰਪਲ ਸਟੇਟਿੰਗ ਆ ਵੀ ਅਸੀਂ ਆਈਡਲ ਵਰਸ਼ਪ ਦੇ ਟੋਟਲੀ ਡੈਡ ਸੈਟ ਅਗੇਂਸਟ ਤਾਂ ਉਹਦੇ ਵਿੱਚ ਆਈਡਲ ਨੂੰ ਉਹਨਾਂ ਨੇ ਕਿਸ ਤਰੀਕੇ ਨਾਲ ਬਰਜਮਾਨ ਕਰਨਾ ਉਹਨਾਂ ਵਿੱਚ ਆਪਸ ਵਿੱਚ ਕਨਟਰਡਿਕਸ਼ਨਸ ਹੈਗੀਆਂ ਜਾਂ ਜੋ ਵੀ ਡਿਫਰੈਂਸ ਆਪੀਨੀਅਨ ਉਹਨਾਂ ਦਾ ਹੋਵੇਗਾ ਉਹ ਜੋ ਮਰਜ਼ੀ ਕਰੀਦਾ ਸਾਡਾ ਉਹਨਾਂ ਨਾਲ ਕੀਦਲ ਤੋ ਇਸ ਕਰਕੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਮੁੱਖ ਰੱਖ ਕੇ ਉਸ ਦੇ ਆਧਾਰ ਦੇ ਉੱਤੇ ਚੱਲੀਏ ਤੇ ਐਵੇਂ ਖਾਮ ਖਾ ਔਰ ਕਿਸੇ ਦੇ ਅਦੀਨ ਹੋ ਕੇ ਆ ਜਥੇਦਾਰ ਆ ਜੀ ਆ ਫਲਾਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜੀ ਆ ਅਕਾਲੀ ਦਲ ਆ ਜੀ ਆ ਫਲਾਣਾ ਵਿਦਵਾਨ ਆ ਜੀ ਫਲਾਣਾ ਗਿਆਨੀ ਕਿਸੇ ਚੀਜ਼ ਦੀ ਲੋੜ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਖੋਲੋ ਉਹਦੇ ਨਾਲ ਤੁਸੀਂ ਕਮਿਊਨੀਕੇਟ ਕਰ ਸਕਦੇ ਜਿਉਂਦਾ ਜਾਗਦਾ ਗੁਰੂ ਆ ਉਹਦੇ ਨਾਲ ਤੁਸੀਂ वार्तालाप ਕਰ ਸਕਦੇ ਔਰ वार्तालाप ਕਰਕੇ ਤੁਸੀਂ ਸਿੱਧੇ ਤੌਰ ਤੇ ਆਪਣਾ ਰਾਹ ਲੱਭ ਸਕਦੇ ਤੋਂ ਮੇਰਾ ਤਾਂ ਇੰਨੀ ਕੀ ਸਮਝ ਆ ਇਸ ਤੋਂ ਬਾਅਦ ਮੈਂ ਇਸ ਬਾਰੇ ਕੋਈ ਹੋਰ ਚੀਜ਼ ਨਹੀਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ